ਦਾਣਾ ਪਾਣੀ ਵੀਡੀਓ ਦੇ ਵਿੱਚ ਦੀਪ ਨੇ ਆਪਣੀ ਮੰਮੀ ਨੂੰ ਜੋ ਖਰੀਆਂ ਖਰੀਆਂ ਗੱਲਾਂ ਸੁਣਾਈਆਂ, ਇਸ ਦੀ ਕਿਸੇ ਨੂੰ ਵੀ ਉਮੀਦ ਨਹੀਂ ਸੀ, ਪਰ ਉਸਨੇ ਸਹੀ ਫੈਸਲਾ ਇਹ ਲਿਆ ਕਿ ਉਹ ਅਮਰ ਕੋਲ ਘਰ ਵਾਪਸ ਆ ਗਈ ਹੈ। ਪਹਿਲਾਂ ਦੇਵ ਨੇ ਵੀ ਅਮਰ ਦੇ ਨਾਲ ਸ਼ਰਤ ਰੱਖੀ ਸੀ ਕਿ ਤੂੰ ਦੀਪ ਨੂੰ ਲੈ ਕੇ ਆ ਤੇ ਤੁਸੀਂ ਜਾਣ ਦੋਨੇ ਇਕੱਠੇ ਮਾਫੀ ਮੰਗੋ, ਤੇ ਉਸ ਦਾ ਇਹੀ ਮਤਲਬ ਸੀਗਾ ਕਿ ਇਹ ਕਿਵੇਂ ਨਾ ਕਿਵੇਂ ਇਹ ਦੀਪ ਨੂੰ ਇੱਥੇ ਵਾਪਸ ਲੈ ਘਰ ਲੈ ਕੇ ਆਵੇ, ਚਾਹੇ ਗਲਤੀ ਮੰਨ ਕੇ ਲੈ ਕੇ ਆਵੇ, ਜਿਵੇਂ ਮਰਜ਼ੀ ਲੈ ਕੇ ਆਵੇ, ਇਸ ਦਾ ਘਰ ਬਚਿਆ ਰਹੇ। ਇਹੀ ਸੋਚ ਕੇ ਦੇਵ ਨੇ ਉਸ ਨੂੰ ਹੁਕਮ ਦਿੱਤਾ ਸੀ ਕਿ ਜੇ ਤੂੰ ਮਾਫੀ ਚਾਹੁੰਦਾ ਤਾਂ ਤੁਸੀਂ ਇਕੱਠੇ ਮਾਫੀ ਮੰਗੋ। ਦੇਵ ਨੂੰ ਆਏਂ ਸੀ ਵੀ ਅਮਰ ਜਾ ਕੇ ਦੀਪ ਨੂੰ ਲੈ ਆਊਗਾ, ਪਰ ਦੀਪ ਦੇ ਅੱਖਾਂ ਉੱਤੋਂ ਪਰਦਾ ਜੋ ਪਿਆ ਵਾ ਸੀ, ਉਸ ਦੀ ਪੱਟੀ ਪਹਿਲਾਂ ਹੀ ਖੁੱਲ੍ਹ ਗਈ ਸੀ। ਉਸ ਦੀ ਮਾਂ ਨੇ ਜੋ ਉਸ ਨੂੰ ਕਿਹਾ ਸੀ ਕਿ ਤੂੰ ਅਮਰ ਤੋਂ ਤਲਾਕ ਲੈਣਾ ਤੇ ਉਸ ਤੋਂ ਇੱਕ ਕਰੋੜ ਦੀ ਮੰਗ ਕਰਕੇ ਮੈਨੂੰ ਕੁੱਟਦੇ ਮਾਰਦੇ ਸੀ, ਮੇਰੇ ਤੋਂ ਦਾਜ ਮੰਗਦੇ ਸੀਗੇ ਤੇ ਮੇਰੇ ਤੇ ਹੱਥ ਵੀ ਚੱਕਿਆ ਉਹਨਾਂ ਨੇ। ਤਾਂ ਦੀਪ ਨੇ ਇਸ ਗੱਲ ਵਿੱਚ ਆਪਣੀ ਮਾਂ ਦੀ ਹਾਮੀ ਨਹੀਂ ਭਰੀ ਤੇ ਸਗੋਂ ਉਸ ਨੂੰ ਖਰੀਆਂ ਖਰੀਆਂ ਸੁਣਾਤੀਆਂ ਤੇ ਆਪਣੀ ਮਾਂ ਦਾ ਘਰ ਛੱਡ ਕੇ ਉਹ ਅਮਰ ਕੋਲ ਵਾਪਸ ਆ ਗਈ। ਅਮਰ ਹਾਲੇ ਆਪਣੀ ਮਾਂ ਨਾਲ ਗੱਲ ਕਰ ਹੀ ਰਿਹਾ ਸੀ ਕਿ ਚਾਹੇ ਮੈਨੂੰ ਮਾਫੀ ਮੰਗਣੀ ਪੈ ਜਾਵੇ ਤਾਂ ਮੈਂ ਦੀਪ ਨੂੰ ਮਾਫੀ ਮੰਗ ਕੇ ਵੀ ਘਰ ਵਾਪਸ ਲੈ ਕੇ ਆਊਂਗਾ, ਪਰ ਉਸ ਟਾਈਮ ਦੀਪ ਉੱਥੇ ਆ ਗਈ ਤੇ ਦੀਪ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਹਾਨੂੰ ਮਾਫੀ ਮੰਗਣ ਦੀ ਕੋਈ ਜ਼ਰੂਰਤ ਨਹੀਂ, ਆਪਾਂ ਆਪਣੇ ਦੇਵ ਵੀਰੇ ਤੋਂ ਹੀ ਮਾਫੀ ਮੰਗ ਕੇ ਆਵਾਂਗੇ, ਕਿਉਂਕਿ ਮੇਰੀ ਵਜ੍ਹਾ ਕਰਕੇ ਹੀ ਤੁਹਾਡਾ ਰਿਸ਼ਤਾ ਖਰਾਬ ਹੋਇਆ ਹੈ, ਭਰਾ ਭਰਾ ਮੇਰੇ ਕਰਕੇ ਹੀ ਦੂਰ ਹੋਏ ਆ ਤੇ ਮੈਨੂੰ ਹੁਣ ਆਪਣੀ ਗਲਤੀ ਦਾ ਅਹਿਸਾਸ ਹੋਇਆ ਕਿ ਮੈਂ ਆਪਣੀ ਮੰਮੀ ਤੇ ਮਗਰ ਲੱਗ ਕੇ ਕਿਵੇਂ ਮੈਂ ਤੁਹਾਨੂੰ ਇੱਕ ਦੂਜੇ ਤੋਂ ਦੂਰ ਕੀਤਾ ਤੇ ਤੁਹਾਨੂੰ ਗਲਤ ਰਸਤੇ 'ਤੇ ਲੈ ਲੈ ਕੇ ਗਈ। ਤੇ ਮਨਪ੍ਰੀਤ ਨੇ ਵੀ ਆਪਣੇ ਦੁਬਾਰਾ ਚਾਲ ਚੱਲ ਦਿੱਤੀ ਹੈ ਤੇ ਮਨਪ੍ਰੀਤ ਨੇ ਜੋ ਦੇ ਦੇਵ ਦੇ ਨੂੰ ਮਿਲਣ ਜਾਣ ਦਾ ਗੁਰਚਰਨ ਦੇ ਕੋਲ ਜਿੱਦ ਫੜੀ ਸੀ ਕਿ ਮੈਂ ਉਸ ਤੋਂ ਮਾਫੀ ਮੰਗਣੀ ਆ, ਪਰ ਉਸ ਦੀ ਮਾਫੀ ਜੋ ਉਹ ਡਰਾਮਾ ਕਰ ਰਹੀ ਸੀ, ਉਹ ਸਿਰਫ ਇੱਕ ਡਰਾਮਾ ਹੀ ਸੀਗਾ। ਉਸ ਨੂੰ ਸਿਰਫ ਲਾਲਚ ਸੀਗਾ ਕਿ ਹੁਣ ਮੂਹਰੇ ਸਾਉਣ ਸੰਧਾਰੇ ਆ ਰਹੇ ਆ ਤੇ ਜੇ ਮੈਂ ਆਪਣੇ ਭਰਾ ਕੋਲੋਂ ਮਾਫੀ ਨਾ ਮੰਗੀ ਤਾਂ ਮੈਨੂੰ ਕੁਛ ਮਿਲਣਾ ਨਹੀਂ, ਕਿਉਂਕਿ ਹੁਣ ਉਸ ਨੂੰ ਪਤਾ ਲੱਗ ਗਿਆ ਕਿ ਅਮਰ ਦਾ ਵੀ ਦੇਵ ਦੇ ਨਾਲ ਏਕਾ ਹੋ ਗਿਆ ਹੈ, ਇਹ ਸਾਰੇ ਇਕੱਠੇ ਹੋ ਗਏ ਆ ਤੇ ਮੈਂ ਅਲੱਗ ਹੋ ਗਈ ਹਾਂ। ਤੇ ਜੇ ਮੈਂ ਹੁਣ ਮਾਫੀ ਨਾ ਮੰਗੀ, ਜੇ ਮੇਰੀ ਇੱਕ ਮਾਫੀ ਮੰਗ ਕੇ ਵੀ ਇਹਨਾਂ ਦੇ ਕੋਲੋਂ ਮੈਨੂੰ ਕੁਛ ਮਿਲਦਾ ਤਾਂ ਉਹ ਮਾਫੀ ਮੰਗਣ ਲਈ ਵੀ ਰਾਜੀ ਆ। ਪਰ ਉਸ ਨੂੰ ਇਹ ਪਤਾ ਹੀ ਆ ਵੀ ਜੇ ਮੈਂ ਗੁੱਸੇ ਹੋ ਕੇ ਹੋਈ ਤਾਂ ਇਹਨਾਂ ਨੇ ਮੈਨੂੰ ਕੁਛ ਨਹੀਂ ਦੇਣਾ। ਪਰ ਫਿਰ ਵੀ ਉਹ ਕਹਿੰਦੀ ਮੈਂ ਰੋ ਪਿੱਟ ਕੇ ਡਰਾਮਾ ਕਰਕੇ ਮੈਨੂੰ ਪਤਾ ਵੀ ਦੇਵ ਨੇ ਮੰਨ ਹੀ ਜਾਣਾ, ਉਸ ਦਾ ਮਨ ਪਿਘਲ ਹੀ ਜਾਣਾ। ਤੇ ਗੁਰਚਰਨ ਨੇ ਉਸ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਤੂੰ ਨਹੀਂ, ਤੂੰ ਮੰਨ ਸਕਦੀ ਹੈ, ਪਤਾ ਹੀ ਹੈ ਮੈਨੂੰ, ਪਰ ਉਸ ਨੇ ਗੁਰਚਰਨ ਨੇ ਅੱਖਾਂ 'ਤੇ ਵੀ ਆਪਣੇ ਵੀ ਜੋ ਉਸਨੇ ਡਰਾਮਾ ਕੀਤਾ ਸੀ ਉਸ ਦੀ ਪੱਟੀ ਹੀ ਬੰਨ੍ਹ ਦਿੱਤੀ ਕਿ ਨਹੀਂ, ਮੈਂ ਦੇਵ ਵੀਰੇ ਤੋਂ ਸਹੀ ਦੇ ਵਿੱਚ ਮਾਫੀ ਮੰਗਣੀ ਆ। ਪਰ ਜਦੋਂ ਗੁਰਚਰਨ ਉੱਥੋਂ ਚਲਾ ਜਾਂਦਾ ਹੈ ਤੇ ਉਦੋਂ ਉਹ ਕਹਿੰਦੀ ਹੈ ਕਿ ਮੇਰੇ ਤਾਂ ਪੈਰ ਦੀ ਜੁੱਤੀ ਵੀ ਨਹੀਂ ਮਾਫੀ ਮੰਗਦੀ, ਸਿਰਫ ਮੈਨੂੰ ਮੈਂ ਤਾਂ ਉਹਨਾਂ ਨੂੰ ਯਾਦ ਕਰਾਉਣਾ ਕਿ ਤੁਹਾਡੀ ਇੱਕ ਭੈਣ ਵੀ ਆ, ਤੇ ਜੇ ਮੈਂ ਉਹਨਾਂ ਨੂੰ ਯਾਦ ਕਰਾਉਂਗੀ ਤਾਂ ਫੇਰ ਹੀ ਮੈਨੂੰ ਸੰਧਾਰੇ ਮਿਲਣਗੇ।